ਉਹ ਉਸੇ ਦਿਨ ਹੀ ਕਹਿ ਰਹੇ ਸਨ, ਬਾਬਾ ਜੀ ਅਸੀਂ ਖੁਸ਼ਕਿਸਮਤ ਹੈ ਸਾਡੇ ਜੀਵਨ ਦੇ ਵਿੱਚ ਇਹ।
ਦੀਨ ਦੁਨੀਆ ਦੇ ਮਾਲਕ, ਚਵਰ ਛਤਰ ਤਖਤ ਸਿੰਘਾਸਨ ਦੇ ਮਾਲਕ, ਗਰੀਬ ਨਿਵਾਜ, ਅੰਤਰਜਾਮੀ, ਹੱਥ ਭਗਤ ਦੇ ਰਾਖੀਅਕ, ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਟੇਜ ਉੱਤੇ ਸੁਭਾਇਮਾਨ ਸੰਤ ਮਹਾਂਪੁਰਖ ਔਰ ਸਤਿਗੁਰਾਂ ਦੇ ਸਨਮੁਖ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਅਦਬ ਸਤਿਕਾਰ ਸਹਿਤ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਇਤਿਹਾਸਕ ਨਗਰ, ਕਈ ਦਿਨਾਂ ਤੋਂ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਸਟੇਜ ਤੇ ਸਤਿਕਾਰਯੋਗ ਕਥਾਵਾਚਕ ਸਾਹਿਬਾਨ, ਕੀਰਤਨੀਏ ਸਿੰਘ, ਢਾਡੀ ਸਾਹਿਬਾਨ ਔਰ ਵਿਦਵਾਨ ਸੱਜਣ ਪੁੱਜ ਕਰਕੇ ਆਪ ਜੀ ਨੂੰ ਗੁਰ ਇਤਿਹਾਸ ਦੇ ਨਾਲ ਜੋੜਨ ਦਾ ਯਤਨ ਕਰਦੇ ਨੇ। ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ, ਆਪੇ ਭਾਂਡੇ ਸਾਜੀਐਨ ਆਪੇ ਪੂਰਨ ਦੇ, ਇਕ ਦੀ ਪੁੱਤ ਸਬਾਈਐ, ਇੱਕ ਚੁੱਲ੍ਹੇ ਰਹਿਣ ਜੜੇ, ਇੱਕ ਨਿਹਾਲੀ ਪੈ ਸਾਵਨ, ਇੱਕ ਉੱਪਰ ਰਹਿਣ ਕੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਜਦੋਂ ਬਾਬਾ ਸੋਹਣ ਸਿੰਘ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀ ਮਹਾਨ ਜਥੇਬੰਦੀ, ਜਿਸ ਮਹਾਨ ਜਥੇਬੰਦੀ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪ ਬਖਸ਼ਿਸ਼ ਕਰਕੇ ਸਜਾਇਆ, ਜਿਨ੍ਹਾਂ ਦੀ ਅਗਵਾਈ ਸਿੱਖ ਪੰਥ ਦੇ ਮਹਾਨ ਨਾਇਕ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਨੇ ਇਸ ਸੰਪਰਦਾ ਦੀ ਯੋਗ ਅਗਵਾਈ ਕੀਤੀ। ਆਮ ਕਰਕੇ ਮਨੁੱਖ ਆਗਿਆ ਤੇ ਹੁਕਮ ਦੇ ਵਿੱਚ ਰਹਿੰਦੇ ਆ, ਪਰ ਫਰਕ ਦੋਹਾਂ ਦੇ ਵਿੱਚ ਬਹੁਤ ਵੱਡਾ। ਸੰਪਰਦਾ ਦੇ ਮੁਖੀ ਹੋਏ ਆ, ਉਹਨਾਂ ਦਾ ਵੀ ਬਹੁਤ ਵੱਡਾ ਮਹਾਨ ਯੋਗਦਾਨ ਰਿਹਾ। ਤੇ ਮੈਨੂੰ ਕੱਲ੍ਹ ਕੋਈ ਵਿਦਵਾਨ ਸੱਜਣ ਦੱਸਦੇ ਸੀ ਕਿ ਜਦੋਂ ਬਾਬਾ ਜੀ ਨੇ ਸੱਚਖੰਡ ਪਿਆਨਾ ਕਰਨਾ ਸੀ ਤੇ ਉਸ ਵੇਲੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬੰਬਈ ਗਏ ਹੋਏ ਸੀ ਤੇ ਕਿਹਾ ਵੀ ਉਹਨਾਂ ਨੂੰ ਸੱਦੋ। ਉਹ ਆਏ, ਉਹਨਾਂ ਦੇ ਨਾਲ ਬਚਨ ਬਿਲਾਸ ਹੋਏ ਕਿ ਹੁਣ ਤੁਸੀਂ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਮਹਾਨ ਸੇਵਾਵਾਂ ਇਸ ਜਥੇਬੰਦੀ ਨੂੰ ਤੇ ਇਸ ਪੰਥ ਨੂੰ ਵੀ, ਤੇ ਨਾਲ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ ਵੀ ਆਦੇਸ਼ ਕੀਤਾ ਕਿ ਭਰਾਵਾਂ ਵਾਂਗੂ ਰਹਿਣਾ। ਤੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਇੱਕ ਸੌ ਇੱਕ ਅਖੰਡ ਪਾਠਾਂ ਦੀ ਲੜੀ ਇਸ ਇਸ ਉਸ ਪਵਿੱਤਰ ਦੁਸਹਿਰੇ ਤੇ ਭੋਗ ਪਾਏ। ਸੋ ਮੇਰਾ ਕਹਿਣ ਤੋਂ ਬਾਅਦ ਬਾਬਾ ਦਇਆ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਘਾਲਣਾ ਇਹ ਜਥੇਬੰਦੀ ਲਈ, ਉਹ ਜਾ ਘਾਲਣਾ ਸੰਤ ਬਾਬਾ ਸੋਹਣ ਸਿੰਘ ਦੀ ਬਖਸ਼ਿਸ਼ ਸੀ। ਤੇ ਮੈਂ ਆਪਣੇ ਆਪ ਸਮੇਂ ਅਨੁਸਾਰ ਦੇਖਦਾ ਰਿਹਾ।
ਸਤਿਕਾਰਯੋਗ ਬਾਬਾ ਸੋਹਣ ਸਿੰਘ ਸਾਹਿਬ ਇਹਨਾਂ ਪੂਰਨਿਆਂ ਤੇ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਬੜੀ ਤਨਦੇਹੀ ਨਾਲ ਚੱਲ ਰਹੇ ਨੇ। ਜਦੋਂ ਤੁਸੀਂ ਹੁਣ ਵਿਦੇਸ਼ ਜਾਂਦੇ ਹੋ ਨਾ ਕਦੀ, ਸਤਿਕਾਰਯੋਗ ਸਿੰਘ ਸਾਹਿਬ ਬੈਠੇ ਨੇ, ਪ੍ਰਧਾਨ ਸਾਹਿਬ ਬੈਠੇ ਨੇ, ਬੜੀਆਂ ਸਤਿਕਾਰਤ ਹਸਤੀਆਂ ਬੈਠੀਆਂ। ਵਿਦੇਸ਼ ਵਿੱਚ ਅੱਜ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਰੁਮਾਲਾਂ ਵਾਲੇ ਸਿੰਘ, ਫਰਲਿਆਂ ਵਾਲੇ ਸਿੰਘ, ਜਿਨ੍ਹਾਂ ਤੇ ਸਤਿਗੁਰੂ ਦੀ ਬੜੀ ਬਖਸ਼ਿਸ਼ ਹੈ, ਮਹਾਂਪੁਰਸ਼ ਆਪ ਉਹਨਾਂ ਦੇ ਫਰਲੇ ਸਜਾ ਕੇ ਆਏ ਨੇ ਕਿ ਭਾਈ ਜ਼ਿੰਮੇਵਾਰੀ ਸੰਭਾਲਿਓ ਤਨਦੇਹੀ ਨਾਲ। ਇਹ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਦੀ ਇਹ ਤੁਹਾਨੂੰ ਦੇ ਰਹੇ ਆ ਡਿਊਟੀ। ਉਹਨਾਂ ਦੇਸ਼ਾਂ ਵਿੱਚ ਵੀ ਕਿੰਨੀਆਂ ਛਾਉਣੀਆਂ ਬਣ ਗਈਆਂ ਨੇ ਔਰ ਕਿੰਨੇ ਸਿੰਘ ਉਹ ਬੱਚੇ ਚਾਹੁੰਦੇ ਨੇ ਉਧਰਲੇ, ਕਿਉਂਕਿ ਅੰਦਰੋਂ ਬੜੇ ਦਿਲ ਦੇ ਸਾਫ਼ ਨੇ, ਉਹ ਬੱਚੇ ਚਾਹੁੰਦੇ ਸਨ ਸਾਨੂੰ ਕੋਈ ਅਗਵਾਈ ਮਿਲੇ। ਸਤਿਕਾਰਯੋਗ ਬਾਬਾ ਅਵਤਾਰ ਸਿੰਘ ਸਾਹਿਬ ਜਦੋਂ ਵੀ ਜਾਂਦੇ ਨੇ, ਸੰਗਤ ਉਹਨਾਂ ਨੂੰ ਅੱਖਾਂ ਤੇ ਬਿਠਾਉਂਦੀ ਹੈ, ਹੱਥੀਂ ਛਾਵਾਂ ਕਰਦੀ ਹੈ। ਤੁਸੀਂ ਉਸ ਸਥਾਨ ਤੋਂ ਆਏ ਹੋ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਜਿੱਥੇ ਚਰਨ ਪਾਏ, ਜਿੱਥੇ ਉਹ ਬ੍ਰਹਮ ਗਿਆਨੀ ਆਤਮਾ ਬਾਬਾ ਬਿਧੀ ਚੰਦ ਸਾਹਿਬ ਦੀਆਂ ਤੁਹਾਨੂੰ ਬਖਸ਼ਿਸ਼ਾਂ ਮਿਲੀਆਂ ਔਰ ਤੁਸੀਂ ਸਾਨੂੰ ਅਗਵਾਈ ਦਿਓ। ਅਗਵਾਈ ਮੰਗਦੇ ਨੇ, ਪਰ ਮਹਾਂਪੁਰਸ਼ ਤਕਰੀਬਨ ਥੋੜੇ ਸਮੇਂ ਬਾਅਦ ਹੀ ਜਾਣਾ ਪੈਂਦਾ ਹੈ। ਮੈਂ ਦੇਖਦਾ ਜਿੱਥੇ ਦੇਸ਼ ਵਿੱਚ, ਉੱਥੇ ਵਿਦੇਸ਼ ਵਿੱਚ ਵੀ।
ਪੈਸਨ ਸਾਧ ਜਨ ਸੋ ਥਾਨ ਸੁਹੰਦਾ, ਹੋਏ ਸੇਵਨ ਸੰਗਤ ਆਪਣਾ, ਤਿਨ ਸੇ ਸਭ ਮੰਦਾ। ਹੋਏ ਸੇਵਨ ਸੰਗਤ ਆਪਣਾ, ਤਿਨ ਸੇ ਸਭ ਮੰਦਾ। ਜਿਤੇ ਪੈਸਨ ਸਾਧ ਜਨ ਸੋ ਥਾਨ ਸੁਹੰਦਾ, ਜਿਤੇ ਪੈਸਨ ਸਾਧ ਜਨ ਸੋ ਥਾਨ ਸੁਹੰਦਾ।
ਸਾਹਿਬ ਜਦੋਂ ਹੋਣਗੇ ਕਿ ਮੈਂ ਉਦੋਂ ਹੋਵਾਂਗਾ ਸਕਦਾ ਇੱਕ ਸਵਾਸ ਤੇ ਸਤਿਗੁਰੂ ਪਹਿਲ ਜੇ ਕਿਸੇ ਨੂੰ ਦਿੱਤੀ, ਸਿੱਖ ਸਿਧਾਂਤਾਂ ਨੂੰ ਦਿੱਤੀ ਔਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਪ੍ਰਧਾਨ ਸਾਹਿਬ ਆਪ ਜੀ ਨੂੰ ਮੁਖਾਤਬ ਹੋ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।